ਲੁੱਟ ਗਏ ਬਲੋਚ ਤੈਨੂੰ ਆਈ ਨਹੀਂਓ ਜਾਗ ਨੀ, ਸੱਸੀਏ ਤੂੰ ਸੁੱਤੀ ਰਹੀਓ ਸੌਂ ਗਏ ਤੇਰੇ ਭਾਗ ਨੀ। ਵੈਰੀਆਂ ਵਿਗਾੜੀ ਤੇਰੀ ਬਣੀ ਬਣੀ ਗੱਲ ਨੀ, ਕਹਿਰਾਂ ਵਾਲੀ ਰਾਤ ਅੱਜ ਲਾਇਆ ਤੈਨੂੰ ਸੱਲ ਨੀ। ਕਹਿਰਾਂ ਵਾਲੀ ਰਾਤ ਅੱਜ ਲਾਇਆ ਤੈਨੂੰ ਸੱਲ ਨੀ। ਨੀਂਦਰਾਂ 'ਚ ਗੁੰਮ ਤੇਰਾ ਹੋ ਗਿਆ ਸੁਹਾਗ ਨੀ, ਸੱਸੀਏ ਤੂੰ ਸੁੱਤੀ ਰਹੀਓ ਸੌਂ ਗਏ ਤੇਰੇ ਭਾਗ ਨੀ। ਸੱਸੀਏ ਤੂੰ ਸੁੱਤੀ ਰਹੀਓ ਸੌਂ ਗਏ ਤੇਰੇ ਭਾਗ ਨੀ। ਕਦੀ ਨਹੀਂਓ ਸੌਂਦੇ ਰਾਤੀਂ ਲਾਉਂਦੇ ਜਿਹੜੇ ਪ੍ਰੀਤ ਨੂੰ, ਸੱਸੀਏ ਤੂੰ ਭੁੱਲ ਗਈ ਆਸ਼ਿਕਾਂ ਦੀ ਰੀਤ ਨੂੰ। ਸੱਸੀਏ ਤੂੰ ਭੁੱਲ ਗਈ ਆਸ਼ਿਕਾਂ ਦੀ ਰੀਤ ਨੂੰ। ਤਾਂ ਹੀ ਤੈਨੂੰ ਘੇਰ ਬੈਠੇ ਦੁੱਖਾਂ ਵਾਲੇ ਨਾਗ ਨੀ, ਸੱਸੀਏ ਤੂੰ ਸੁੱਤੀ ਰਹੀਓ ਸੌਂ ਗਏ ਤੇਰੇ ਭਾਗ ਨੀ। ਸੱਸੀਏ ਤੂੰ ਸੁੱਤੀ ਰਹੀਓ ਸੌਂ ਗਏ ਤੇਰੇ ਭਾਗ ਨੀ। ਡਾਚੀਆਂ ਦੇ ਖੁਰੇ ਤੈਨੂੰ ਲੈ ਚੱਲੇ ਦੂਰ ਨੀ, ਇੱਥੇ ਨਹੀਂ ਤੇ ਉੱਥੇ ਪੁੰਨੂੰ ਮਿਲੂਗਾ ਜ਼ਰੂਰ ਨੀ। ਇੱਥੇ ਨਹੀਂ ਤੇ ਉੱਥੇ ਪੁੰਨੂੰ ਮਿਲੂਗਾ ਜ਼ਰੂਰ ਨੀ। ਸ਼ੁਗਲ ਕਹੇ ਛੱਡੀ ਨਾ ਤੂੰ ਸਿਦਕਾਂ ਦੀ ਵਾਂਗ ਨੀ, ਸੱਸੀਏ ਤੂੰ ਸੁੱਤੀ ਰਹੀਓ ਸੌਂ ਗਏ ਤੇਰੇ ਭਾਗ ਨੀ। ਸੱਸੀਏ ਤੂੰ ਸੁੱਤੀ ਰਹੀਓ ਸੌਂ ਗਏ ਤੇਰੇ ਭਾਗ ਨੀ।